ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh Patti. ਅੱਜ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਅਸੀਂ ਨੀਂਦ ਲੈਣ ਲੱਗਦੇ ਹਾਂ, ਮੰਨ ਲਓ ਦਿਨ ਦੇ ਥਕਾਵਟ ਹੋਣ 'ਤੇ, ਕੰਮ ਕਾਜ ਕਰਨ ਤੋਂ ਬਾਅਦ 'ਚ ਅਸੀਂ ਰਾਤ ਨੂੰ ਸੌਣ ਲੱਗਦੇ ਹਾਂ, ਅਤੇ ਨੀਂਦ ਸ਼ੁਰੂ ਹੁੰਦਿਆਂ ਹੀ, ਮਾੜੀ ਜਿਹੀ ਨੀਂਦ ਹਾਲੀ ਥੋੜ੍ਹੀ ਸਾਨੂੰ ਆਈ ਹੁੰਦੀ ਹੈ, ਤਾਂ ਇੱਕਦਮ ਕਈ ਵਾਰੀ ਸਾਡੇ ਜਿਹੜੇ ਮਸਲਸ ਨੇ ਉਹਨਾਂ ਦੇ ਵਿੱਚ ਕੜਵੱਲ ਪੈ ਜਾਂਦੇ, ਕ੍ਰੈਮਸ ਪੈਂਦੇ ਨੇ ਜਾਂ ਕੋਈ ਚਿਪਕ ਪੈਂਦੀ ਹੈ ਸਵੀਅਰ ਜਿਹੜੀ ਹੈ, ਔਰ ਉਹ ਮਸਲ ਸਾਡੇ ਸੁੰਗੜਦੇ ਨੇ। ਐਵਨ ਕਿ ਕਈ ਵਾਰੀ ਪਰਸਨ ਨੂੰ ਇੱਕਦਮ ਵਿਸ਼ੇਸ਼ ਕਿਸਮ ਦਾ ਡਰ ਮਹਿਸੂਸ ਹੁੰਦਾ ਜਾਂ ਕਈ ਵਾਰੀ ਚੀਕ ਵੀ ਨਿਕਲ ਜਾਂਦੀ ਹੈ ਜਿਹੜੇ ਵਿਅਕਤੀ ਇਸ ਤੋਂ ਪੀੜਤ ਹੁੰਦੇ ਨੇ। ਹਿਪਨਿਕ ਜਰਕ ਯਾਨੀ ਕਿ ਨੀਂਦ ਆਉਂਦਿਆਂ ਸਾਰ ਹੀ ਫਿਰ ਸਾਡੀ ਜਾਗ ਖੁੱਲ੍ਹ ਜਾਂਦੀ ਹੈ। ਐਵਨ ਕਿ ਰਾਤ ਨੂੰ ਅਗਰ ਅੱਧੀ ਰਾਤ ਕਿਸੇ ਨੂੰ ਵਧੀਆ ਨੀਂਦ ਆਣ ਕੇ ਜਾਗ ਖੁੱਲ੍ਹ ਕੇ ਦੁਬਾਰੇ ਜਦੋਂ ਨੀਂਦ ਆਉਣ ਲੱਗਦੀ ਹੈ, ਇਹ ਨਿਸ਼ਾਨੀਆਂ ਕਈ ਵਾਰੀ ਉਦੋਂ ਵੀ ਆ ਜਾਂਦੀਆਂ ਨੇ। ਇਹਦੇ ਕਾਰਨ ਕੀ ਨੇ, ਉਹ ਕਿਹੜੀਆਂ ਸੰਵੇਦਨਾਵਾਂ ਨੇ ਜਿਹੜੀਆਂ ਨੀਂਦ ਦੇ ਨਾਲ ਸ਼ੁਰੂ ਹੁੰਦੀਆਂ ਨੇ, ਜਾਂ ਸਾਡੇ ਜੀਵਨ ਸ਼ੈਲੀ ਦੇ ਟ੍ਰਿਗਰਸ ਕਿਹੜੇ ਨੇ, ਜਾਂ ਹੋਰ ਕਿਹੜੇ ਕਿਹੜੇ ਹਾਲਾਤ ਨੇ ਜਿਨ੍ਹਾਂ ਦਾ ਕਰਕੇ ਸਾਨੂੰ ਹੁੰਦੀ ਹੈ, ਅਤੇ ਇਹਦੀ ਜ਼ਰਕ ਜਿਹੜੀ ਹੈਗੀ ਹਿਪਨਿਕ ਜ਼ਰਕ, ਇਹ ਕੀ ਹੈਗੀ ਹੈ ਔਰ ਇਹਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ, ਡਾਕਟਰ ਨੂੰ ਕਿਉਂ ਔਰ ਕਦੋਂ ਮਿਲਣਾ ਚਾਹੀਦਾ, ਇਹਨਾਂ ਸਾਰਿਆਂ ਬਾਰੇ ਥੋੜ੍ਹੀ ਜਿਹੀ ਆਪਾਂ ਅੱਜ ਗੱਲ ਕਰਦੇ ਹਾਂ। ਉਮੀਦ ਹੈ ਕਿ ਤੁਹਾਨੂੰ ਇਹ ਮੇਰਾ ਚੈਨਲ ਚੰਗਾ ਲੱਗਦਾ ਹੋਏਗਾ। ਹੁਣ ਹਿਪਨਿਕ ਜ਼ਰਕ, ਹਿਪਨਾਗੋਜਿਕ, ਇੱਕ ਝਟਕਾ ਅਚਾਨਕ ਜਦੋਂ ਬੇਕਾਬੂ ਹੋ ਜਾਂਦੇ ਨੇ ਸਾਡੇ ਮਸਲ ਅਤੇ ਉਹਨਾਂ ਦੇ ਵਿੱਚ ਮਰੋੜ ਆ ਜਾਂਦਾ, ਕੜੱਲ ਵਗੈਰਾ ਪੈ ਜਾਂਦੀ ਹੈ। ਜਦੋਂ ਥੋੜ੍ਹੀ ਜਿਹੀ ਨੀਂਦ ਸਾਨੂੰ ਹਾਲੀ ਅੱਧਾ ਮਿੰਟ ਵੀ ਕਈ ਵਾਰੀ ਨੀਂਦ ਗੂੜ੍ਹੀ ਨਹੀਂ ਆਈ ਹੁੰਦੀ, ਉਹ ਨੀਂਦ ਦੀ ਸ਼ੁਰੂ ਦੇ ਵਿੱਚ ਹੀ ਮਤਲਬ ਇਹ ਸਿੰਪਟਮ ਸਾਨੂੰ ਆਉਣੇ ਸ਼ੁਰੂ ਹੋ ਜਾਂਦੇ ਨੇ। ਹਾਲਾਂਕਿ ਆਮ ਨੁਕਸਾਨ ਰਹਿਤ ਹੁੰਦੇ ਆ, ਲੇਕਿਨ ਲੰਮੇ ਸਮੇਂ ਲਈ ਬਹੁਤ ਜ਼ਿਆਦਾ ਇਹ ਕਈ ਵਾਰੀ ਸਾਡੇ ਫਿਰ ਦਿਮਾਗ ਦੇ ਉੱਪਰ ਸਾਡੀ ਨੀਂਦ ਦੀ ਕਮੀ ਦੇ ਵਿੱਚ ਕਾਰਨ ਬਣਦੇ ਨੇ। ਇਸ ਕਰਕੇ ਉਹ ਕੁਝ ਸਾਡੇ ਜਿਹਦੀ ਸਟਰੈਸ, ਚਿੰਤਾ, ਘਬਰਾਹਟ ਜਾਂ ਥਕਾਵਟ ਜਾਂ ਸਾਡੀ ਜੀਵਨ ਸ਼ੈਲੀ ਦੀਆਂ ਕੁਝ ਹੋਰ ਸਮੱਸਿਆਵਾਂ ਹੁੰਦੀਆਂ ਨੇ, ਜਾਂ ਕੋਈ ਹੋਰ ਸਾਡੇ ਅੰਦਰੂਨੀ ਸਿਹਤ ਦੀਆਂ ਸਥਿਤੀਆਂ, ਉਹਨਾਂ ਦੀ ਕਰਕੇ ਵੀ ਹੋ ਸਕਦਾ। ਇਹਨਾਂ ਬਾਰੇ ਥੋੜ੍ਹੀ ਆਪਾਂ ਅੱਜ ਗੱਲ ਕਰਦੇ ਹਾਂ। ਇਹ ਝਟਕੇ ਕੀ ਚੀਜ਼ ਨੇ? ਜਦੋਂ ਅਸੀਂ ਸੌਂਦੇ ਹਾਂ ਤਾਂ ਤੁਹਾਡੇ ਜਿਹੜੇ ਸਾਡੇ ਤੁਹਾਡੇ ਸਭ ਦੇ ਮਸਲ ਦੇ ਵਿੱਚ ਅਚਾਨਕ ਕੜਵੱਲ ਆ ਜਾਂਦੀ ਹੈ। ਜਿਹੜੇ ਲੋਕ ਇਸ ਤੋਂ ਪੀੜਤ ਨੇ, ਇਹ ਨਹੀਂ ਵੀ ਹਰੇਕ ਵਿਅਕਤੀ ਨੂੰ ਆਉਂਦੀ ਹੈ, ਚਾਹੇ ਉਹ ਪਰਸੈਂਟੇਜ ਉਹਨਾਂ ਦੀ ਕਿੰਨੀ ਵੀ ਹੈਗੀ ਹੈ, ਉਹ ਇਹ ਝਟਕੇ ਜਿਹੜੇ ਆ ਸੱਤਰ ਪਰਸੈਂਟ ਪ੍ਰਤੀਸ਼ਤ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ। ਇਹ ਅਚਾਨਕ ਇੱਕ ਬੜੀ ਤੇਜ਼ ਅਤੇ ਬੇਕਾਬੂ, ਅਨਕੰਟਰੋਲਡ ਸਾਡੇ ਉਹ ਮਸਲ ਦੇ ਵਿੱਚ ਕ੍ਰੈਮਸ ਪੈਂਦੇ ਆ ਜਦੋਂ ਸਾਡੀ ਨੀਂਦ ਸ਼ੁਰੂ ਹੁੰਦੀ ਹੈ।
ਉਦੋਂ ਹੀ ਇਹ ਮਤਲਬ ਇੱਕ ਕਿਸਮ ਦਾ ਦੌਰਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਪੈਣਾ ਸ਼ੁਰੂ ਲੱਗ ਜਾਂਦਾ। ਹੁਣ ਸਾਡੇ ਮਸਲ ਅਚਾਨਕ ਕਿਉਂ ਮਰੋੜੇ ਜਾਂਦੇ, ਇਸ ਬਾਰੇ ਚਲੋ ਹਾਲਾਂਕਿ ਖੋਜਾਂ ਜ਼ਿਆਦੀਆਂ ਚੱਲ ਰਹੀਆਂ ਨੇ, ਜੋ ਜਿੰਨੇ ਕੁ ਰਿਜ਼ਲਟ ਆਏ ਨੇ ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਹੁਣ ਤੱਕ ਦੇ ਜਿਹੜੇ ਸਬੂਤ ਨੇ ਉਹ ਦੱਸਦੇ ਆ ਕਿ ਸਾਡੀਆਂ ਨਸਾਂ ਵਿਚਕਾਰ ਜਿਹੜਾ ਇੱਕ ਗਲਤ ਸੰਚਾਰ ਜਾਂਦਾ ਉਹਦਾ ਕਾਰਨ ਹੁੰਦੇ ਆ, ਕਿਉਂਕਿ ਸਾਡੇ ਨਸਾਂ ਜਿਹੜੀਆਂ ਨੇ ਇੱਕ ਮੈਸੇਜ ਭੇਜਣਾ ਹੁੰਦਾ ਉਹਨਾਂ ਨੇ, ਨਰਵਜ਼ ਨੇ ਜਿਹੜੀਆਂ, ਉਸ ਦੇ ਕਾਰਨ ਸਾਡੇ ਦਿਮਾਗ ਦੇ ਵਿੱਚ ਇੱਕ ਗਲਤ ਕਿਸਮ ਦੀ ਜਿਹੜੀ ਹੈ ਨਾ ਉਹ ਕਹਿ ਸਕਦੇ ਹਾਂ ਕਿ ਬਰਨ ਫੀਲ ਹੁੰਦੀ ਹੈ, ਜਿਸ ਨਾਲ ਸਾਡੇ ਮਸਲਸ ਅਚਾਨਕ ਸੁੰਗੜ ਜਾਂਦੇ ਆ, ਯਾਨੀ ਕਿ ਰੋਂਗ ਮੈਸੇਜ ਦੇ ਨਾਲ। ਜਿਵੇਂ ਮਤਲਬ ਤੁਹਾਨੂੰ ਕੋਈ ਗਲਤ ਮੈਸੇਜ ਆ ਗਿਆ, ਤੁਸੀਂ ਇੱਕਦਮ ਘਬਰਾ ਗਏ, ਉਹ ਇੱਕ ਇਹ ਹੁੰਦਾ। ਇਹਦੀ ਥਿਊਰੀ ਬੜੀ ਲੌਂਗ ਆ, ਆਪਾਂ ਫਿਰ ਚਲੋ ਡਿਟੇਲ ਦੇ ਵਿੱਚ ਗੱਲ ਕਰਾਂਗੇ। ਹਾਲ ਦੀ ਘੜੀ ਆਪਾਂ ਇਹਦੀਆਂ ਨਿਸ਼ਾਨੀਆਂ ਅਤੇ ਕਾਰਨਾਂ ਦਾ ਥੋੜ੍ਹਾ ਜਿਹਾ ਦੱਸਦੇ ਹਾਂ। ਤੁਸੀਂ ਨੀਂਦ ਜਾਂ ਸਰੀਰਕ ਮਾਇਓਕਲੋਨਸ ਨਾਮ ਕਿਹਨੂੰ ਅਸੀਂ ਕਹਿੰਦੇ ਹਾਂ, ਹਿਪਨਿਕ ਝਟਕੇ, ਝਟਕੇ ਵੀ ਸਾਨੂੰ ਕਈ ਵਾਰੀ ਉਹ ਸੁਣ ਨਜ਼ਰ ਆਉਂਦੇ ਆ। ਮਾਇਓਕਲੋਨਸ ਬੇਕਾਬੂ ਮਾਸਪੇਸ਼ੀਆਂ ਦੇ ਮਰੋੜ ਅਤੇ ਕੜਵੱਲ ਜਿਹੜੇ ਪੈ ਜਾਂਦੇ ਨੇ, ਕ੍ਰੈਂਪਸ ਵਗੈਰਾ, ਕਿਉਂਕਿ ਸਰੀਰਕ ਮਾਇਓਕਲੋਨਸ ਸਿਹਤਮੰਦ ਲੋਕਾਂ ਦੇ ਵਿੱਚ ਹੁੰਦਾ। ਹੁਣ ਇਹਦੀਆਂ ਕਿਸਮਾਂ ਕਈ ਵਾਰੀ ਅੰਦਰੂਨੀ ਕੁਝ ਸਥਿਤੀਆਂ 'ਚ ਵੀ ਹੁੰਦੀਆਂ ਨੇ। ਇਹ ਜਰਕ ਦੌਰਾਨ ਜ਼ਿਆਦਾਤਰ ਲੋਕਾਂ ਨੂੰ ਇੱਕ ਤੇਜ਼, ਬਹੁਤ ਥੋੜ੍ਹੇ ਸਮੇਂ ਲਈ ਇੱਕ ਸੁੰਗੜਨ ਦਾ, ਕਿ ਜਿਵੇਂ ਮਸਲ ਸੁੰਗੜਿਆ, ਉਸ ਦਾ ਅਨੁਭਵ ਮਹਿਸੂਸ ਹੁੰਦਾ। ਤਾਂ ਉਹਨਾਂ ਦੇ ਸਰੀਰ ਦੀਆਂ ਜ਼ਿਆਦਾਤਰ ਜਿਹੜੇ ਸਾਰਾ ਹੀ ਮਸਲ ਇਹਦੇ ਵਿੱਚ ਪ੍ਰਭਾਵਿਤ ਹੁੰਦੇ ਨੇ ਮੋਸਟਲੀ। ਹਾਲਾਂਕਿ ਮਰੋੜ ਕੁਝ ਮਸਲ ਦੇ ਸਮੂਹਾਂ ਨੂੰ ਪ੍ਰਭਾਵਿਤ ਕਰਦੇ ਆ, ਗਰੁੱਪ ਆਫ ਮਸਲਸ ਨੂੰ ਪ੍ਰਭਾਵਿਤ ਕਰਦੇ ਆ, ਜਿਵੇਂ ਬਾਹਾਂ, ਲੱਤਾਂ, ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਆਮ ਹੁੰਦਾ। ਹੁਣ ਕੁਝ ਲੋਕਾਂ ਦੀ ਨੀਂਦ ਦੀ ਸ਼ੁਰੂਆਤ ਦੌਰਾਨ ਹੋਰ ਸੰਵੇਦਨਾਵਾਂ ਦਾ ਅਨੁਭਵ, ਜਿਵੇਂ ਡਿੱਗਣ ਦੀ ਭਾਵਨਾ ਮਹਿਸੂਸ ਕਰਦਾ ਪਰਸਨ। ਆਮ ਤੁਸੀਂ ਦੇਖਿਆ ਹੋਣਾ ਘਰਾਂ ਦੇ ਵਿੱਚ ਬੱਚ ਕਰਦੇ ਕਿ ਜਿਵੇਂ ਮੈਂ ਡਿੱਗ ਰਿਹਾ, ਜਾਂ ਕੋਈ ਬੜੀ ਹੈਰਾਨੀ ਵਾਲਾ ਉਹਨਾਂ ਨੂੰ ਕੋਈ ਹੈਰਾਨੀਜਨਕ ਅਹਿਸਾਸ ਫੀਲ ਹੁੰਦਾ, ਜਾਂ ਇੱਕਦਮ ਕੋਈ ਰੋਸ਼ਨੀ ਦੀ ਝਲਕ ਮਹਿਸੂਸ ਹੁੰਦੀ ਹੈ, ਜਦ ਕਿ ਰੋਸ਼ਨੀ ਹੁੰਦੀ ਨਹੀਂ। ਇੱਕਦਮ ਪਰਸਨ ਕੰਪਲੇਂਟ ਕਰੂਗਾ ਕਿ ਮੈਨੂੰ ਰੋਸ਼ਨੀ ਨਜ਼ਰ ਆਉਂਦੀ ਹੈ, ਜਦ ਕਿ ਉਹ ਹੁੰਦੀ ਨਹੀਂ। ਜਾਂ ਵੋਕਲਾਈਜੇਸ਼ਨ, ਇੱਕ ਤਿੱਖੀ ਚੀਕ, ਚੀਕ ਵੀ ਨਿਕਲ ਜਾਂਦੀ ਹੈ ਕਈ ਵਾਰੀ, ਜਿਨ੍ਹਾਂ ਨੂੰ ਅਸੀਂ ਕਈ ਵਾਰੀ ਜਾਦੂ ਟੂਣਾ, ਦੱਬਾ ਪੈਣਾ, ਭੂਤ ਪ੍ਰੇਤਾਂ ਦਾ ਨਾਮ ਦੇ ਦਿੰਦੇ ਹਾਂ। ਐਕਚੁਅਲੀ ਉਹ ਨਹੀਂ ਹੁੰਦੀ, ਉਹ ਵੋਕਲਾਈਜੇਸ਼ਨ ਇੱਕ ਤਿੱਖੀ ਆਵਾਜ਼ ਹੁੰਦੀ ਹੈ। ਜਾਂ ਸਪਸ਼ਟ ਤਸਵੀਰਾਂ ਜਾਂ ਕੁਝ ਸੰਖੇਪ ਭਰਮ, ਕੁਝ ਅਜਿਹਾ ਵੇਖਣਾ, ਸੁਣਨਾ, ਮਹਿਸੂਸ ਕਰਨਾ ਜੋ ਉੱਥੇ ਹੈ ਹੀ ਨਹੀਂ ਹੈ, ਇਹ ਵੀ ਨਿਸ਼ਾਨੀਆਂ ਕਈ ਵਾਰੀ ਆਉਂਦੀਆਂ ਨੇ। ਹੁਣ ਸਾਡੇ ਜੀਵਨ ਸ਼ੈਲੀ ਨੀਂਦ ਜਦੋਂ ਸ਼ੁਰੂ ਦਾ ਕਾਰਨ ਬਣਦੀ ਹੈ, ਕਿਉਂਕਿ ਨੀਂਦ ਸਾਡੀ ਜੀਵਨ ਸ਼ੈਲੀ 'ਤੇ ਡਿਪੈਂਡ ਕਰਦਾ। ਅਗਰ ਸਾਡੀ ਜੀਵਨ ਸ਼ੈਲੀ ਸਿਹਤਮੰਦ ਆ ਤਾਂ ਸਾਨੂੰ ਨੀਂਦ ਵੀ ਸਿਹਤਮੰਦ ਆਊਗੀ। ਅਗਰ ਸਾਡੀ ਜੀਵਨ ਚਿੰਤਾ, ਤਣਾਅ ਦਾ ਭਰਿਆ ਜਾਂ ਜ਼ਿਆਦਾ ਗੁੱਸੇ ਵਾਲੀਆਂ, ਉਤੇਜਨਾ ਵਾਲੀਆਂ ਅਸੀਂ ਵਰਕ ਕਰਦੇ ਹਾਂ, ਸਟਰੈਸ ਦੇ ਵਿੱਚ, ਐਂਜ਼ਾਇਟੀ ਦੇ ਵਿੱਚ ਅਸੀਂ ਜ਼ਿੰਦਗੀ ਜਿਉਂਦੇ ਹਾਂ, ਤਾਂ ਉਹਦੇ ਨਾਲ ਵੀ ਸਾਨੂੰ ਕਈ ਵਾਰੀ ਕਾਫੀ ਮੁਸ਼ਕਿਲਾਂ ਇਸ ਤਰ੍ਹਾਂ ਦੀਆਂ ਆ ਜਾਂਦੀਆਂ। ਹੁਣ ਹਿਪਨਿਕ ਜਰਕ ਜਿਵੇਂ ਚਿੰਤਾ, ਤਣਾਅ ਜਾਂ ਆਮ ਨੀਂਦ ਦੀ ਕਮੀ ਜਾਂ ਜ਼ਿਆਦਾ ਕੈਫੀਨ ਪੀਣਾ, ਸਿਗਰਟ, ਬੀੜੀ ਵਗੈਰਾ ਉਤੇਜਕ ਲੈਣੀਆਂ ਜਾਂ ਬਹੁਤ ਜ਼ਿਆਦਾ ਸਰੀਰਕ ਥਕਾਵਟ ਜਾਂ ਸੌਣ ਤੋਂ ਪਹਿਲਾਂ ਤੁਸੀਂ ਅਗਰ ਜ਼ੋਰਦਾਰ ਜ਼ਿਆਦਾ ਲੋੜ ਤੋਂ ਐਕਸਰਸਾਈਜ਼ ਕਰਦੇ ਹੋ ਤਾਂ ਉਹ ਵੀ ਕਈ ਵਾਰੀ ਇਹ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਲੋਕ ਨੀਂਦ ਸ਼ੁਰੂ ਹੋਣ ਤੋਂ ਪਰੇਸ਼ਾਨ ਜਿਹੜੇ ਨਹੀਂ ਹੁੰਦੇ, ਪਰ ਹਿਪਨਿਕ ਜਰਕ ਐਪੀਸੋਡ ਤੁਹਾਡੀ ਨੀਂਦ ਆਉਣ ਜਿਹੜੀ ਇਨਸੋਮਨੀਆ ਵਰਗੀ ਕਾਰਨ ਬਣ ਜਾਂਦੀ ਹੈ ਕਿ ਨੀਂਦ ਨਾ ਆਉਣ ਦੀ ਫਿਰ ਇਹਦੇ ਨਾਲ ਸਮੱਸਿਆ ਸ਼ੁਰੂ ਹੋ ਜਾਂਦੀ ਹੈ, ਖਾਸ ਕਰਕੇ ਉਦੋਂ ਜਦੋਂ ਅਸੀਂ ਕੋਈ ਸੰਬੰਧਿਤ ਭਰਮ ਜਿਹੜਾ ਪਰੇਸ਼ਾਨ ਕਰਨ ਵਾਲਾ ਹੋਵੇ, ਜਿਵੇਂ ਕਿ ਬਹੁਤ ਉਚਾਈ ਤੋਂ ਡਿੱਗਣਾ ਮਹਿਸੂਸ ਕਰ ਰਿਹਾ ਬੰਦਾ ਕਿ ਮੈਂ ਡਿੱਗ ਰਿਹਾ, ਜਾਂ ਕੋਈ ਡਰਾਉਣੀ ਆਵਾਜ਼ ਮਹਿਸੂਸ ਹੋ ਰਹੀ ਹੈ, ਜਾਂ ਕੋਈ ਤਸਵੀਰ ਜਿਹੜੀ ਕੋਈ ਐਵੇਂ ਦੀ ਨਜ਼ਰ ਆ ਰਹੀ ਹੈ, ਉਹਦੇ ਨਾਲ ਫਿਰ ਉਹ ਡਰ ਦਾ ਮਨੋਵਿਗਿਆਨਿਕ ਕਾਰਨ ਹੋਰ ਵੀ ਬਣ ਜਾਂਦਾ ਹੈ। ਹਾਲਾਂਕਿ ਮਨੋ ਭਰਮ ਹੁੰਦਾ ਹੈ, ਇੱਕ ਗਲਤ ਮੈਸੇਜ ਜਾ ਰਿਹਾ ਹੁੰਦਾ ਸਾਡੇ ਸਰੀਰ ਨੂੰ। ਹੁਣ ਨੀਂਦ ਸ਼ੁਰੂ ਹੋਣਾ ਕਿਸੇ ਹੋਰ ਚਿੰਤਾ ਦਾ ਵੀ ਸੰਕੇਤ ਕਈ ਵਾਰੀ ਹੋ ਜਾਂਦਾ ਹੈ, ਜਿਵੇਂ ਇੱਕ ਮੈਡੀਕਲ ਕੰਡੀਸ਼ਨਸ ਹੈਗੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਰੈਸਟਲੈਸ ਲੈਗ ਸਿੰਡਰੋਮ, ਕਿ ਤੁਹਾਡੀਆਂ ਲੱਤਾਂ ਦੇ ਵਿੱਚ ਬੜੀ ਦਰਦ ਹੁੰਦੀ ਹੈ ਜਦੋਂ ਵਿਅਕਤੀ ਨੂੰ ਦਿਨੇ ਵੀ, ਜਦੋਂ ਰਾਤ ਨੂੰ ਖਾਸ ਕਰਕੇ ਨੀਂਦ ਸ਼ੁਰੂ ਹੋਣ ਲੱਗ ਜਾਂਦੀ ਹੈ। ਇਹ ਵੀ ਤੁਹਾਡੀ ਬੇਆਰਾਮੀ ਦੀਆਂ ਭਾਵਨਾਵਾਂ ਦਾ ਕਾਰਨ ਬਣਦੀ ਹੈ, ਜਿਵੇਂ ਖਾਰਸ਼ ਕਿਸੇ ਨੂੰ ਜ਼ਿਆਦਾ ਆਉਣਾ ਜਾਂ ਰੀਂਗਣਾ, ਝਰਝਰਾਹਟ ਮਹਿਸੂਸ ਕਰਨੀ ਜਾਂ ਲੱਤਾਂ ਨੂੰ ਚੁੱਕ ਚੁੱਕ ਕੇ ਮਾਰਨਾ, ਜਦੋਂ ਲੱਤਾਂ ਹਿਲਾਉਣਾ ਰਹਿਣਾ ਜਾਂ ਬੇਕਾਬੂ, ਉਹ ਨਾ ਚਾਹੁੰਦਿਆਂ ਹੋਇਆਂ ਵੀ ਤੁਹਾਡੀਆਂ ਲੱਤਾਂ ਬਾਹਾਂ ਹਿੱਲ ਜਾਂਦੀਆਂ, ਤੁਸੀਂ ਚੁੱਕ ਚੁੱਕ ਕੇ। ਤੁਸੀਂ ਖਾਸ ਕਰਕੇ ਕੁਛ ਬੱਚੇ ਦੇਖੇ ਹੋਣਗੇ ਤੁਸੀਂ, ਜਾਂ ਜਿਨ੍ਹਾਂ ਨੂੰ ਥੋੜ੍ਹੀ ਨਿਊਰੋਪੈਥੀਸ ਦੀ ਪ੍ਰੋਬਲਮ ਹੈ, ਜਾਂ ਕੋਈ ਲੱਤਾਂ ਬਾਹਾਂ ਮਾਰਦੇ ਲੋਕ ਦੇਖੇ ਹੋਣਗੇ ਤੁਸੀਂ ਆਪਣੇ ਘਰਾਂ ਦੇ ਵਿੱਚ। ਕਈ ਵਾਰੀ ਮੋਸਟਲੀ ਕੋਈ ਨਾ ਕੋਈ ਮਿਲ ਜਾਂਦਾ, ਖਾਸ ਕਰਕੇ ਜਦੋਂ ਤੁਸੀਂ ਆਰਾਮ ਕਰ ਰਹੇ ਹੋ, ਮਾੜੀ ਜਿਹੀ ਨੀਂਦ ਆਉਣ ਲੱਗਦੀ, ਬੰਦਾ ਲੱਤ ਚੁੱਕ ਕੇ ਮਾਰਦਾ, ਲਾਗੇ ਕਿਸੇ ਦੇ ਵੀ ਵੱਜ ਜਾਂਦੀ ਕਈ ਵਾਰੀ ਉਹ। ਹੁਣ ਪੈਰੀਓਡਿਕ ਲੈਗਸ ਮੂਵਮੈਂਟ ਡਿਸਆਰਡਰਸ ਹੁੰਦੇ ਨੇ, ਇਹ ਵੀ ਸੌਂਦੇ ਸਮੇਂ ਸਾਡੀਆਂ ਲੱਤਾਂ ਬਾਹਾਂ ਦੇ ਵਿੱਚ ਕਈ ਵਾਰੀ ਬੇਕਾਬੂ ਹੋ ਕੇ ਹਿੱਲ ਜਾਂਦੀਆਂ ਨੇ ਜਾਂ ਹਲਕੇ ਥੋੜ੍ਹਾ। ਇਸੇ ਤਰੀਕੇ ਦੇ ਨਾਲ ਹੀ ਹੋਰ ਕਈ ਤਰ੍ਹਾਂ ਦੇ ਪੈਥੋਲੋਜੀਕਲ ਬਲੈਕ ਮਾਇਓਕਲੋਨਸ ਜਿਹੜੇ ਹੁੰਦੇ ਨੇ, ਇਸ ਇਸ ਕਿਸਮ ਦੇ ਜਿਹੜੇ ਦਿਮਾਗ ਦੀਆਂ ਨਸਾਂ ਦੇ ਵਿਚਕਾਰ ਜਿਹੜਾ ਮਸਲ ਉਹਦੇ ਜਿਹੜੇ ਮਤਲਬ ਦੇ ਕਾਰਨ ਲਗਾਤਾਰ ਗੰਭੀਰ ਸੁੰਗੜਨ ਦੇ ਕਾਰਨ ਬਣਦਾ, ਜਿਵੇਂ ਮਿਰਗੀ, ਪਾਰਕਿੰਸਨ ਦੀਆਂ ਬਿਮਾਰੀਆਂ ਹੁੰਦੀਆਂ ਨੇ, ਦਿਮਾਗ ਦੀ ਟਿਊਮਰ ਹੁੰਦੀ ਹੈ, ਸਟ੍ਰੋਕਸ ਹੁੰਦੀ ਹੈ, ਮਲਟੀਪਲ ਸਕਲੀਰੋਸਿਸ ਜਾਂ ਅਲਜ਼ਾਈਮਰ ਡਿਸੀਜ਼, ਲੈਵੀ ਬਾਡੀਜ਼ ਵਾਲਾ ਡਿਮੈਂਸ਼ੀਆ, ਨਿਊਰੋਲੋਜਿਕ ਕੰਡੀਸ਼ਨਸ ਹੁੰਦੀਆਂ ਨੇ ਕਾਫੀ, ਮਤਲਬ ਜਿਹੜੀਆਂ ਨੇ ਇਹ ਪੈਥੋਲੋਜੀਕਲ ਮਾਇਓਕਲੋਨਸ ਦਾ ਕਾਰਨ ਬਣ ਜਾਂਦੀਆਂ ਨੇ, ਯਾਨੀ ਕਿ ਇਹਨਾਂ ਦੇ ਪਿੱਛੇ ਜਿਹੜੀਆਂ ਹੁੰਦੀਆਂ ਨੇ। ਹੁਣ ਫੈਸੀਕੂਲੇਸ਼ਨ ਸਿੰਡਰੋਮ ਦੇ ਵਿੱਚ ਵੀ ਇਹ ਕਈ ਵਾਰੀ ਹੋ ਜਾਂਦਾ, ਮੈਟਾਬੋਲਿਕ ਸਿੰਡਰੋਮ ਦੇ ਵਿੱਚ ਵੀ ਆ ਕਈ ਵਾਰੀ ਹੋ ਜਾਂਦਾ, ਕਿਉਂਕਿ ਇਲੈਕਟ੍ਰੋਲਾਈਟ ਇੰਬੈਲੈਂਸ ਹੋਇਆ ਹੁੰਦਾ ਤੁਹਾਡਾ ਸਰੀਰ ਦੇ ਅੰਦਰ, ਉਹਦਾ ਕਰਕੇ ਵੀ ਕਈ ਵਾਰੀ ਇਹ ਮੁਸ਼ਕਲਾਂ ਆਉਂਦੀਆਂ ਨੇ।
ਇਹਦੇ ਵਿੱਚ ਖਾਸ ਸਾਡੇ ਮਸਲ ਜਾਂ ਗਰੁੱਪ ਆਫ ਮਸਲ ਜਿਹੜੇ ਜਿਹੜੇ ਸਮੂਹ ਸੁੰਗੜ ਜਾਂਦੇ ਨੇ, ਜਾਂ ਕੁਝ ਮੈਡੀਸਨਸ ਵੀ ਹੁੰਦੀਆਂ ਨੇ ਜਿਹੜੀਆਂ ਇੱਦਾਂ ਦੀਆਂ, ਜਿਵੇਂ ਐਂਟੀਬਾਇਓਟਿਕਸ ਜਾਂ ਐਂਟੀ ਡਿਪਰੈਸ਼ਨ ਆ ਜਾਂ ਹੋਰ ਦੌਰੇ ਦੌਰਿਆਂ ਨੂੰ ਰੋਕਣ ਵਾਲੀਆਂ ਦਵਾਈਆਂ, ਉਹਨਾਂ ਦਾ ਕਾਰਨ ਵੀ ਕਈ ਵਾਰੀ ਹੋ ਜਾਂਦਾ। ਕੋਈ ਇਨਫੈਕਸ਼ਨ ਅਗਰ ਤੁਹਾਨੂੰ ਬੈਕਟੀਰੀਅਲ, ਵਾਇਰਲ, ਫੰਗਲ, ਉਹਦਾ ਦਾ ਕਾਰਨ ਵੀ ਇਹ ਚੀਜ਼ਾਂ ਬਣ ਜਾਂਦੀਆਂ ਨੇ। ਕੋਈ ਇੱਕਦਮ ਸਾਨੂੰ ਸਦਮਾ ਲੱਗਦਾ, ਤੁਹਾਡੇ ਸਿਰ 'ਤੇ ਸੱਟ ਲੱਗਦੀ ਹੈ ਜਾਂ ਕੋਈ ਕਿਸੇ ਵੀ ਕਾਰਨ ਤੁਹਾਡੀਆਂ ਨਸਾਂ ਨੂੰ ਨੁਕਸਾਨ ਹੋ ਸਕਦਾ, ਜਿਸ ਦੇ ਨਾਲ ਇਹ ਮ ਇਹ ਚੀਜ਼ਾਂ ਪ੍ਰੋਬਲਮਸ ਆਉਂਦੀਆਂ ਨੇ। ਜਾਂ ਕੋਈ ਕਾਰਸੀਨੋਮਾ ਵਰਗੇ, ਨਿਊਰੋਬਲਾਸਟੋਮਾ, ਅਲੱਗ-ਅਲੱਗ ਇਹਦੇ ਕਾਫੀ ਲੌਂਗ ਕਾਰਨ ਨੇ। ਹੁਣ ਦੌਰੇ ਪੈਣ ਨਾਲ ਝਟਕੇ ਜਾਂ ਮਰੋੜੇ ਵਾਲੀ ਗਤੀ, ਇੱਕਦਮ ਮਰੋੜਾ ਮਹਿਸੂਸ ਹੋਣਾ ਮਸਲ ਦੇ ਵਿੱਚ, ਇਹ ਇੱਕ ਕਿਸਮ 'ਤੇ ਨਿਰਭਰ ਕਰਦੀ ਹੈ। ਇੱਕ ਹਿਪਨਿਕ ਜਿਹੜੇ ਝਟਕੇ ਨੇ, ਉਹਨਾਂ ਦੇ ਲੱਛਣਾਂ ਦਾ ਅਨੁਭਵ ਮਹਿਸੂਸ ਹੁੰਦਾ ਵਿਅਕਤੀ ਨੂੰ। ਨੀਂਦ ਦੇ ਵਿਕਾਰ ਜਿਵੇਂ ਸਲੀਪ ਐਪਨੀਆ, ਨੀਂਦ ਦੇ ਇਸ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਜਿਵੇਂ ਆਪਾਂ ਗੱਲ ਕੀਤੀ ਇਹਦੇ ਵਿੱਚ ਆਉਂਦੀਆਂ ਨੇ। ਹੁਣ ਨੀਂਦ ਸ਼ੁਰੂ ਹੋਣ ਦੇ ਵੇਲੇ ਅਗਰ ਇਹ ਸਾਨੂੰ ਆ ਜੇ ਆ ਜਾਂਦੀਆਂ ਨੇ ਮੁਸ਼ਕਲਾਂ, ਤਾਂ ਉਹ ਉਹਦੇ ਨਾਲ ਫਿਰ ਕਾਫੀ ਹੱਦ ਤੱਕ ਕਈ ਵਾਰੀ ਸਾਡੀ ਰਾਤ ਦੀ ਨੀਂਦ ਜਿਹੜੀ ਉਹ ਉੱਡ ਜਾਂਦੀ ਹੈ। ਨੈਕਸਟ ਟਾਈਮ ਵੀ ਸਾਡੇ ਮਨ ਦੇ ਵਿੱਚ ਇੱਕ ਫੀਅਰ ਬਣ ਜਾਂਦਾ ਕਿ ਸ਼ਾਇਦ ਸਾਨੂੰ ਫਿਰ ਇੱਦਾਂ ਨੀਂਦ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਇੱਕ ਡਰ ਵੀ ਇਨਸਾਨ ਦੇ ਅੰਦਰ ਬਣ ਜਾਂਦਾ ਕਿ ਜਿਹੜੀ ਤੁਹਾਡੀ ਪ੍ਰੋਪਰ ਨੀਂਦ ਨਹੀਂ ਆਉਂਦੀ। ਹੁਣ ਅਗਰ ਤੁਹਾਨੂੰ ਕਦੇ ਕਦਾਈ ਹੁੰਦਾ, ਮਹੀਨੇ ਦੋ ਚਾਰ ਮਹੀਨਿਆਂ ਬਾਅਦ, ਕੋਈ ਜ਼ਿਆਦਾ ਥਕਾਵਟ, ਜ਼ਿਆਦਾ ਸਟ੍ਰੈਸ ਦੇ ਕਾਰਨ, ਤਾਂ ਉਹ ਅਲੱਗ ਚੀਜ਼ ਹੈ। ਅਗਰ ਤੁਹਾਡਾ ਰੂਟੀਨ ਦੇ ਵਿੱਚ ਇਹ ਚੀਜ਼ਾਂ ਆਉਂਦੀ, ਤਾਂ ਫਿਰ ਤੁਹਾਨੂੰ ਆਪਣੇ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਮਾਹਰ ਲੋਕ ਡਾਕਟਰ ਜਿਹੜੇ ਨੇ, ਉਹਨਾਂ ਨੂੰ ਮਿਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪ੍ਰੋਪਰ ਤੁਹਾਡੀ ਫਿਰ ਬਿਮਾਰੀ ਦਾ ਜਿਹੜੀ ਕਿ ਅੰਦਰੂਨੀ ਆ, ਤੁਹਾਡੀ ਮਾਨਸਿਕ ਸਿਹਤ ਕਿਸ ਤਰ੍ਹਾਂ ਦੀ ਹੈ, ਉਹਦੇ ਵਾਸਤੇ ਫਿਰ ਕੁਝ ਮੈਡੀਸਨ ਦੀ ਲੋੜ ਪੈ ਸਕਦੀ ਹੈ, ਟੈਸਟ ਕਰਵਾਉਣ ਦੀ ਜ਼ਰੂਰਤ ਪੈ ਸਕਦੀ ਹੈ ਔਰ ਕੁਝ ਥੈਰੇਪੀਸ ਜਿਹੜੀਆਂ ਨੇ ਨਾਲ ਚੱਲਣੀਆਂ ਹੁੰਦੀਆਂ, ਕਾਉਂਸਲਿੰਗ ਦੀ ਵੀ ਜ਼ਰੂਰਤ ਪੈ ਸਕਦੀ ਹੈ। ਉਹ ਨੀਂਦ ਦੇ ਐਕਸਪਰਟ ਲੋਕਾਂ ਦੀ ਸਲਾਹ ਲੈਣ ਦੀ ਵੀ ਜਿਹੜੀ ਨੇ ਉਹ ਜਿਹੜੇ ਥੈਰੇਪਿਸਟ ਹੁੰਦੇ ਨੇ, ਉਹਨਾਂ ਦੀ ਜ਼ਰੂਰਤ ਪੈ ਸਕਦੀ ਹੈ। ਤੋ ਇਸ ਤਰ੍ਹਾਂ ਦੀ ਅਗਰ ਤੁਹਾਨੂੰ ਲੰਮੇ ਸਮੇਂ ਤੋਂ ਰੋਜ਼ਾਨਾ ਦੀ ਪ੍ਰੋਬਲਮਸ ਬਣ ਗਈ ਹੋਈ ਤੁਹਾਡੀ ਲਾਈਫ ਦੀ ਜਾਂ ਤੁਹਾਡੇ ਕਿਸੇ ਫੈਮਿਲੀ ਮੈਂਬਰ ਦੀ, ਚਾਹੇ ਬਜ਼ੁਰਗ ਹੋਇਆ, ਬੱਚਾ ਵਾ, ਤਾਂ ਕੋਸ਼ਿਸ਼ ਕਰੋ ਕਿ ਇੱਕ ਵਾਰੀ ਆਪਣੇ ਡਾਕਟਰ ਨਾਲ ਜ਼ਰੂਰ ਖੁੱਲ੍ਹ ਕੇ ਗੱਲਾਂ ਕਰੋ ਸਾਰੀਆਂ, ਕਿ ਉਹਦੇ ਵਿੱਚ ਫਿਰ ਅਸੀਂ ਸਟ੍ਰੈਸ ਨੂੰ ਕਿਵੇਂ ਮੈਨੇਜ ਕਰਨਾ ਉਹ ਵੀ ਸਿੱਖਣਾ ਹੁੰਦਾ ਵਾ। ਚਿੰਤਾ ਜਿਹੜੀ ਸਾਨੂੰ ਜ਼ਿਆਦਾ ਹੁੰਦੀ ਹੈ, ਘਬਰਾਹਟ ਜ਼ਿਆਦਾ ਹੁੰਦੀ ਹੈ, ਉਹਨੂੰ ਮੈਨੇਜ ਕਿਵੇਂ ਕਰਨਾ, ਦਵਾਈਆਂ ਦੇ ਨਾਲ ਨਾਲ ਕੁਝ ਅਸੀਂ ਆਪਣੀ ਜਿਹੜੇ ਜੀਵਨ ਨੂੰ ਕਿਵੇਂ ਤਬਦੀਲੀ ਕਰਨੀ ਹੈ, ਸੋਚ ਵਿਚਾਰ ਕਿਵੇਂ ਬਦਲਣੀ ਹੈ, ਜਾਂ ਕੁਝ ਸਾਨੂੰ ਉਹ ਦੱਸਣਾ ਪੈਂਦਾ ਵੀ ਸੌਣ ਤੋਂ ਇੰਨਾ ਚਿਰ ਪਹਿਲਾਂ ਜਿਵੇਂ ਕੋਈ ਉਤੇਜਕ ਸਟੀਮੂਲੈਂਟ ਮੈਡੀਸਨਸ ਹੁੰਦੀਆਂ ਨੇ, ਉਹ ਉਹਨਾਂ ਤੋਂ ਪਰਹੇਜ਼ ਕਰਨਾ।
ਐਕਸਰਸਾਈਜ਼ ਜਿਹੜੀ ਉਹ ਫਿਰ ਮੋਰਨਿੰਗ ਟਾਈਮ ਦੇ ਉੱਤੇ ਕਰਨੀ ਪੈਂਦੀ ਹੈ, ਲੇਟ ਈਵਨਿੰਗ ਨਹੀਂ ਕਰਨੀ ਪੈਂਦੀ। ਜਾਂ ਆਪਣੀਆਂ ਨੀਂਦ ਦੀਆਂ ਹੋਰ ਜਿਹੜੀਆਂ ਆਦਤਾਂ ਨੇ, ਅਸੀਂ ਰਾਤ ਨੂੰ ਲੇਟ ਤੱਕ ਕਈ ਵਾਰੀ ਫੋਨ ਦੇਖਦੇ ਰਹਿੰਦੇ ਹਾਂ, ਉਹ ਵੀ ਸਾਨੂੰ ਸੁਧਾਰ ਕਰਨਾ ਪੈਂਦਾ ਉਹਨਾਂ ਦੇ ਵਿੱਚ। ਯਾਨੀ ਕਿ ਕਈ ਤਰ੍ਹਾਂ ਦੇ ਸਾਨੂੰ ਆਪਣੇ ਅੰਦਰ ਵੀ ਤਬਦੀਲੀਆਂ ਲਿਆਉਣੀਆਂ ਪੈਂਦੀਆਂ। ਇਸ ਕਰਕੇ ਆਪਣੇ ਨੀਂਦ ਦੇ ਵਾਤਾਵਰਣ ਨੂੰ ਬਿਹਤਰ ਬਣਾਉਣ ਲਈ ਸੌਣ ਦੇ ਸਮੇਂ ਆਰਾਮਦਾਇਕ ਰੂਟੀਨ ਦੀ ਪਾਲਣਾ ਕਰਨੀ ਪੈਂਦੀ ਹੈ। ਉਹ ਤੁਹਾਡੇ ਮਾਹਰ ਲੋਕ ਜਦੋਂ ਤੁਸੀਂ ਸਲਾਹ ਲੈਣ ਜਾਓਗੇ, ਉਹ ਤੁਹਾਨੂੰ ਸਾਰਾ ਫਿਰ ਦੱਸਦੇ ਨੇ। ਸੋ ਅਗਰ ਤੁਹਾਨੂੰ ਵੀ ਨੀਂਦ ਸ਼ੁਰੂ ਹੁੰਦਿਆਂ ਅਗਰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮਸ ਹੈ ਜਿਹੜੀ ਕਿ ਰੋਜ਼ਾਨਾ ਤੁਹਾਨੂੰ ਹੋ ਰਹੀ ਹੈ, ਜਾਂ ਦੂਜੇ ਤੀਜੇ ਦਿਨ ਵੀ ਅਗਰ ਹੋ ਰਹੀ ਹੈ, ਜਾਂ ਤੁਹਾਡੇ ਮਨ ਦੇ ਵਿੱਚ ਕੋਈ ਡਰ ਬੈਠ ਗਿਆ ਹੋਇਆ ਉਹਦੇ ਨਾਲ, ਉਹ ਜ਼ਰੂਰ ਆਪਣੇ ਡਾਕਟਰ ਦੀ ਸਲਾਹ ਲਓ। ਕਈ ਵਾਰੀ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਅਸੀਂ ਜਾਦੂ ਟੂਣੇ ਕੀਤੇ ਕਰਾਏ ਭੂਤ ਪ੍ਰੇਤ ਸਮਝ ਲੈਂਦੇ ਹਾਂ। ਐਕਚੁਅਲੀ ਇਹ ਮਨੋਵਿਗਿਆਨਕ ਅਤੇ ਕੁਝ ਸਰੀਰਕ ਬਿਮਾਰੀਆਂ ਦੇ ਕਾਰਨ ਹੁੰਦਾ ਹੈ। ਸਾਡੇ ਜੀਵਨ ਸ਼ੈਲੀ ਦੇ ਗਲਤ ਤੌਰ ਤਰੀਕੇ ਜਿਹੜੇ ਅਸੀਂ ਅਪਣਾ ਲਏ ਨੇ ਖਾਣ ਪੀਣ ਦੇ, ਜਾਂ ਆਪਣੇ ਮੁਫਤ ਦੀਆਂ ਅਸੀਂ ਟੈਨਸ਼ਨ ਲਈ ਫਿਰਦੇ ਹਾਂ, ਜਿਨ੍ਹਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਲੈਣਾ ਦੇਣਾ ਹੀ ਨਹੀਂ ਗਾ, ਉਹ ਅਸੀਂ ਭਾਰ ਚੱਕੀ ਫਿਰਦੇ ਹਾਂ ਆਪਣੇ ਦਿਮਾਗ ਦੇ ਉੱਪਰ। ਉਹਨਾਂ ਤੋਂ ਬਚਾਅ ਕਰਨ ਦੀ ਲੋੜ ਹੁੰਦੀ ਹੈ। ਕਈ ਵਾਰੀ ਅਸੀਂ ਇਹਨਾਂ ਨੂੰ ਹੋਰ ਕਿਸਮ ਦੀ ਜਿਹੜੀ ਉਹ ਸਾਡੀ ਪੁਰਾਣੀ ਸੋਚ ਹੈ, ਉਸ ਦੇ ਅਕੋਰਡਿੰਗਲੀ ਜਾਦੂ ਟੂਣਾ ਭੂਤ ਪ੍ਰੀਤ ਇਹਨਾਂ ਨੂੰ ਸਮਝ ਲੈਂਦੇ ਹਾਂ। ਐਕਚੁਅਲੀ ਇਹ ਕਾਰਨ ਨਹੀਂ ਹੁੰਦੇ ਇਹਨਾਂ ਦੇ, ਇਹ ਤੁਹਾਡੇ ਕੁਝ ਵਿਕਾਰ ਹੁੰਦੇ ਨੇ, ਚਾਹੇ ਉਹ ਸਰੀਰਕ ਵਿਕਾਰ ਹੈ, ਚਾਹੇ ਉਹ ਮਨੋਵਿਗਿਆਨਕ ਕਾਰਨ ਹੈ ਇਹਨਾਂ ਦੇ। ਸੋ ਕੋਸ਼ਿਸ਼ ਕਰੋ, ਅਗਰ ਤੁਹਾਨੂੰ ਤੁਹਾਡੇ ਕਿਸੇ ਨੀਅਰ ਡੀਅਰ ਨੂੰ ਜਾਂ ਅਗਰ ਕੋਈ ਵਿਅਕਤੀ ਤੁਹਾਡੇ ਨਾਲ ਗੱਲ ਕਰਦਾ, ਉਹਨਾਂ ਨੂੰ ਇੱਕ ਵਾਰੀ ਜ਼ਰੂਰ ਕਿਸੇ ਮਾਹਰ ਡਾਕਟਰ ਦੀ ਸਲਾਹ ਲੈਣ ਵਾਸਤੇ ਸਲਾਹ ਦਿਓ, ਜਾਂ ਆਪ ਖੁਦ ਲੈ ਕੇ ਜਾਓ ਉਹ ਨਹੀਂ ਜਾਂਦਾ ਤਾਂ। ਐਵੇਂ ਧਾਗੇ ਤਵੀਤ ਬਾਬੇ ਇਹਨਾਂ ਚੱਕਰਾਂ 'ਚ ਨਾ ਪਾਓ, ਇਹਨਾਂ ਨਾਲ ਤੁਹਾਡਾ ਕੰਮ ਵਿਗੜ ਸਕਦਾ, ਸੁਧਰ ਨਹੀਂ ਸਕਦਾ। ਸੋ ਕੋਸ਼ਿਸ਼ ਕਰੋ ਕਿ ਉਹ ਸੱਚੇ ਰਹਿਬਰ ਸੱਚੇ ਵਾਹਿਗੁਰੂ ਨਾਲ ਜ਼ਰੂਰ ਜੁੜੋ। ਉਹਦਾ ਅੱਲਾ ਰਾਮ ਵਾਹਿਗੁਰੂ ਦਾ ਨਾਮ ਜਪਣਾ ਉਹ ਇੱਕ ਅਲੱਗ ਚੀਜ਼ ਹੁੰਦੀ ਹੈ, ਲੇਕਿਨ ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਸਾਧਾਂ ਕੋਲ ਐਵੇਂ ਲੁੱਟ ਕਰਾਉਣੀ ਉਹ ਇੱਕ ਅਲੱਗ ਗੱਲ ਹੁੰਦੀ ਹੈ। ਸੋ ਅਗਰ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਕਿ ਨੀਂਦ ਸ਼ੁਰੂ ਹੁੰਦਿਆਂ ਹੀ ਤੁਹਾਨੂੰ ਕੋਈ ਕੜਵੱਲ ਪੈਂਦੇ ਆ, ਕੋਈ ਦਰਦਾਂ ਸ਼ੁਰੂ ਹੋ ਜਾਂਦੀਆਂ ਨੇ, ਜਾਂ ਲੱਤਾਂ ਚੁੱਕ ਕੇ ਮਾਰਨ ਨੂੰ ਦਿਲ ਕਰਦਾ, ਜਾਂ ਕੋਈ ਡਰਾਉਣਾ ਇੱਕਦਮ ਤੁਹਾਨੂੰ ਚਿੰਤਾ ਘਬਰਾਹਟ, ਕੋਈ ਡਰਾਉਣੀ ਚੀਜ਼ ਨਜ਼ਰ ਆਉਂਦੀ ਹੈ, ਜਾਂ ਕੋਈ ਤੁਹਾਨੂੰ ਲਾਈਟ ਦਾ ਭੁਲੇਖਾ ਪੈਂਦਾ, ਤਾਂ ਜ਼ਰੂਰ ਆਪਣੇ ਡਾਕਟਰ ਨੂੰ ਮਿਲੋ। ਸੋ ਜੇ ਮੇਰਾ ਚੈਨਲ ਤੁਹਾਨੂੰ ਅੱਛਾ ਲੱਗਦਾ ਤਾਂ ਇਹਨੂੰ ਆਪ ਵੀ ਸਬਸਕ੍ਰਾਈਬ ਕਰੋ ਅਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਵੀ ਸਬਸਕ੍ਰਾਈਬ ਕਰਾਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਗਰ ਨਹੀਂ ਠੀਕ ਲੱਗਦੀ ਤਾਂ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਇਹ ਤੁਹਾਡਾ ਹੱਕ ਹੈ। ਅਗਰ ਤੁਸੀਂ ਕੋਈ ਪ੍ਰਸ਼ਨ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ, ਮੈਂ ਕੋਸ਼ਿਸ਼ ਕਰਾਂਗਾ ਕਿ ਉਹਦਾ ਆਨਸਰ ਜਿਹੜਾ ਵਾ ਉਹ ਵਿਗਿਆਨਿਕ ਤਰੀਕੇ ਦੇ ਨਾਲ ਮੈਡੀਕਲ ਪ੍ਰੋਫੈਸ਼ਨ ਦੇ ਅਕੋਰਡਿੰਗਲੀ ਤੁਹਾਨੂੰ ਜਿੰਨਾ ਵੀ ਹੋ ਸਕੇ ਉਹ ਦਿੱਤਾ ਜਾਵੇ। ਸੋ ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।